ਇੱਕ ਪਰਿਵਾਰ ਬੋਲਿਆਂ ਦਾ ਤੀ। ਹੁਣ ਵੀ ਬੋਲੇ ਤਾਂ ਹੈਗੇ ਆ ਪਿੰਡਾਂ ਦੇ ਵਿੱਚ, ਤੇ ਉਹ ਪਰਿਵਾਰ ਹੀ ਸਾਰਾ ਬੋਲਿਆਂ ਦਾ ਤੀ। ਇੱਕ ਜ਼ਿਮੀਂਦਾਰ ਤੀ ਤੇ ਉਹਦੇ ਇੱਕ ਕੁੜੀ ਤੀ। ਬੋਲਿਆਂ ਕੋਲੇ ਕੰਮ ਚੰਗਾ ਤਕੜਾ ਤੀ। ਉਹ ਕੁੜੀ ਵੀ ਬੋਲੀ ਤੀ। ਹੁਣ ਬੋਲੀ ਦਾ ਬੋਲਿਆਂ ਦੀ ਰਿਸ਼ਤਾ ਹੋ ਸਕਦਾ, ਦੂਜਾ ਤਾਂ ਰਿਸ਼ਤਾ ਲੈਂਦਾ ਨਹੀਂ। ਜੇ ਗੂੰਗੀ ਕੁੜੀ ਹੈ, ਗੂੰਗਾ ਹੀ ਰਿਸ਼ਤਾ ਲਊ। ਸਾਡੇ ਪਿੰਡ ਵਿੱਚ ਹੋਈ ਹੈ ਇਹ ਗੱਲ। ਮੁੰਡਾ ਗੂੰਗਾ ਤੀ ਤੇ ਕੁੜੀ ਵੀ ਗੂੰਗੀ ਹੈ। ਹੁਣ ਕੋਲੇ ਬੱਚਾ ਹੈ, ਵਧੀਆ ਐਸ਼ ਕਰਦੇ ਨੇ। ਉਹਦੇ ਪਿਓ ਨੇ ਨਾਈ ਨੂੰ ਕਿਹਾ, ਕਹਿੰਦਾ ਯਾਰ ਪੜਤਾਲ ਕਰ, ਜਿੱਥੇ ਬੋਲਿਆਂ ਦਾ ਟੱਬਰ ਹੋਇਆ ਨਾ, ਉੱਥੇ ਮੈਂ ਕੁੜੀ ਨੂੰ ਵਿਆਹੂੰ, ਮੇਰੀ ਕੁੜੀ ਬੋਲੀ ਹੈ। ਕਹਿੰਦਾ ਠੀਕ ਆ। ਚੱਲ ਭਾਈ, ਕਿਉਂ ਇਹ ਫਿਰਦੇ ਤੁਰਦੇ ਹੁੰਦੇ, ਉਹਨੇ ਦੱਸ ਪਾਤੀ ਵੀ ਫਲਾਨੇ ਪਿੰਡ ਹੈ, ਟੱਬਰ ਤਾਂ ਸਾਰੇ ਹੀ ਬੋਲਾ ਹੈ। ਤੇ ਉਹ ਕਹਿੰਦਾ ਕੁੜੀ ਵੀ ਆਪਣੀ ਬੋਲੀ ਹੈ, ਉੱਥੇ ਤਾਂ ਲੋਟ ਆਜੂ। ਭਾਈ ਰਿਸ਼ਤਾ ਕਰਿਆ ਆ। ਉਦੋਂ ਪਹਿਲਾਂ ਸਾਕ ਕਰ ਦਿੰਦੇ, ਫਿਰ ਵਿਆਹ ਤਾਂ ਮਹੀਨਾ ਮਹੀਨਾ ਦੋ ਦੋ ਮਹੀਨੇ ਬਾਅਦ ਵਿਆਹ ਹੁੰਦਾ ਉਹਨਾਂ ਟਾਈਮਾਂ ਦੇ ਵਿੱਚ। ਤੇ ਉਹਨਾਂ ਨੂੰ ਭਾਈ ਕਹਿੰਦਾ ਘੋੜੀ ਜੋੜੀ ਕੀ ਦੇਣੀ ਆ, ਲਿੱਦ ਚੱਕਣਗੇ, ਬਲਦਾਂ ਦੀ ਜੋੜੀ ਲਿਆਇਆ ਬਹੁਤ ਵਧੀਆ। ਕਹਿੰਦਾ ਉਹ ਦੇਵਾਂਗੇ, ਵਾਹ ਤਾਂ ਲਿਆ ਕਰਨਗੇ। ਜੱਟ ਨੇ ਤਾਂ ਦਾਜ 'ਚ ਬਲਦਾਂ ਦੀ ਜੋੜੀ ਦੇਤੀ, ਨਾਲੇ ਪਿੰਡ 'ਚ ਬੱਲੇ ਬੱਲੇ ਹੋ ਗਈ ਵੀ ਫਲਾਨੇ ਨੇ ਯਾਰ ਬਲਦਾਂ ਦੀ ਜੋੜੀ ਦਿੱਤੀ ਹੈ ਕੁੜਮਾਂ ਨੂੰ। ਤੇ ਭਾਈ ਉਹ ਕੁੜੀ ਜਾਣ ਆਉਣ ਲੱਗ ਗਈ, ਜਾਣ ਆਉਣ ਲੱਗੀ ਤੇ ਬੋਲੇ ਦਾ ਖੇਤ ਉਹਨਾਂ ਦਾ ਰਾਹ ਦੇ ਨਾਲ ਤੀ, ਬੋਲਾ ਹਲ ਜੋੜੀ ਫਿਰਦਾ ਤੇ ਐਨੇ ਪੁਲਿਸ ਵਾਲੇ ਰਾਹੇ ਰਾਹ ਤੁਰੇ ਆਉਂਦੇ ਨੇ, ਚਰਸਤਾ ਪੈਂਦਾ ਤੀ ਰਾਤ ਉੱਥੇ। ਪੁਲਿਸ ਵਾਲੇ ਰਾਹ ਭੁੱਲ ਗਏ ਵੀ ਇੱਥੋਂ ਆਪਾਂ ਕਿਹੜੇ ਰਾਹ ਜਾਣਾ ਹੈ। ਪੈਦਲ ਆਉਂਦੇ ਹੁੰਦੇ ਦੇਖੇ ਆਪਣੀ ਮੈਂ ਅਸੀਂ ਵੀ ਵੱਡੀਆਂ ਵੱਡੀਆਂ ਮੀਕਰਾਂ ਜਿਹੀਆਂ ਪਾਈਆਂ ਹੁੰਦੀਆਂ ਪੁਲਿਸ ਵਾਲਿਆਂ ਦੇ, ਥਾਣੇਦਾਰ ਘੋੜੀ ਤੇ ਹੁੰਦਾ, ਬਾਹਲੇ ਤਾਂ ਤੁਰ ਕੇ ਆਉਂਦੇ ਆ, ਸਾਈਕਲ ਤਾਂ ਬਾਅਦ 'ਚ ਚੱਲੇ ਨੇ। ਉਹ ਕਹਿੰਦਾ ਐਂ ਕਰ ਓਏ ਹਾਲੀ ਨੂੰ ਪੁੱਛ। ਜਦੋਂ ਸਿਪਾਹੀ ਚੜ੍ਹਿਆ ਪੜੀ ਤੇ ਉਹਨੂੰ ਹੱਥ ਮਾਰਿਆ ਤੇ ਉਹ ਕੋਲੇ ਆ ਗਿਆ। ਉਹ ਕਹਿੰਦਾ ਰਾਹ ਦੱਸ। ਉਹ ਕਹਿੰਦਾ ਜੀ ਇਹ ਤਾਂ ਮੇਰੇ ਬਲਦ ਮੇਰੇ ਸਹੁਰਿਆਂ ਨੇ ਦਿੱਤੇ ਨੇ, ਮੈਨੂੰ ਨਹੀਂ ਪਤਾ ਵੀ ਇਹ ਚੋਰੀ ਦੇ ਨੇ ਕਿਵੇਂ ਨੇ, ਮੈਂ ਮੈਨੂੰ ਨਹੀਂ ਪਤਾ ਇਹਦੇ ਬਾਰੇ, ਮੇਰੇ ਸਹੁਰਿਆਂ ਨੇ ਦਿੱਤੇ ਨੇ। ਉਹ ਕਹਿੰਦਾ ਤਾਂ ਬੋਲਾ ਹੈ। ਉਹ ਕਹਿੰਦਾ ਕਿਉਂ? ਕਹਿੰਦਾ ਜੀ ਇਹ ਤਾਂ ਬੋਲਾ, ਇਹ ਤਾਂ ਹੋਰ ਹੀ ਸੁਣਾਉਂਦਾ ਹੈ। ਕਹਿੰਦਾ ਚੰਗਾ ਚਲੋ ਬਈ। ਬੋਲਾ ਤਾਂ ਹਰਖ ਗੂੰਗਾ, ਉਹ ਤਾਂ ਬੋਲਾ ਤਾਂ ਹਰਖ ਗਿਆ ਵੀ ਮੈਂ ਤਾਂ ਫੜਾਤਾ ਤੀ ਪੁਲਿਸ ਨੂੰ ਬਲਦ ਚੋਰੀ ਦੇ ਦੇ ਕੇ। ਐਨੇ ਉਹ ਰੋਟੀ ਲਈ ਆਉਂਦੀ ਹੈ ਬੋਲੀ। ਜਦੋਂ ਰੋਟੀ ਧਰਤੀ, ਹੱਥ ਮਾਰਿਆ ਖਾਲਾ ਜਾ। ਉਹ ਕਹਿਣ ਲੱਗਿਆ ਬਲਦ ਚੋਰੀ ਦੇ ਮੈਨੂੰ ਦੇ ਤੇ ਮੈਂ ਫੜ ਲੈਣਾ ਤੀ। ਪੁਲਿਸ ਨੇ ਦੋ ਮਾਰੀਆਂ ਪੁਰਾਣੀਆਂ ਉਹਦੇ। ਉਹਨੇ ਆਖਿਆ ਕਿਤੇ ਐਂ ਕਹਿੰਦਾ ਵੀ ਕਵੇਲਾ ਕਰਤਾ ਰੋਟੀ ਨੂੰ। ਕਹਿੰਦੀ ਜੈ ਵੱਡਿਆ, ਮੈਨੂੰ ਕਿਉਂ ਕੁੱਟਦਾ, ਕਵੇਲਾ ਤਾਂ ਤੇਰੀ ਮਾਂ ਨੇ ਕਰਿਆ, ਮੈਂ ਤਾਂ ਕਦੋਂ ਦੀ ਤਿਆਰ ਤੀ ਖੇਤ ਆਉਣ ਨੂੰ।
ਹੁਣ ਬੋਲੀ ਉਹ ਕੁੱਟ ਕੇ ਤੋਰਤੀ ਬਈ ਘਰ ਨੂੰ। ਤੁਰੀ ਆਉਂਦੀ ਐ ਗਾਹਾਂ, ਬੁੜੀ ਦਾਣੇ ਭਨਾਈ ਜਾਂਦੇ ਭੱਠੀਆਂ ਤੇ, ਅੱਗੇ ਭੱਠੀਆਂ ਚੜ੍ਹਦੀਆਂ, ਦਾਣੇ ਭਨਾਉਂਦੇ ਸਿਆਣੀਆਂ ਬੁੜੀਆਂ ਵਗ ਜਾਂਦੀਆਂ, ਚਾਹੇ ਕੋਈ ਜਵਾਕ ਵਗ ਜਾਂਦਾ, ਆਪ ਵੀ ਭੱਠੀ ਤੋਂ ਭਨਾਏ ਨੇ। ਤੇ ਉਹਨੇ ਤਾਂ ਭਈ ਆ ਕੇ ਬੁੜੀ ਦੇ ਪੈਰਾਂ 'ਚ ਮਾਰਿਆ ਟੋਕਰਾ। ਕਹਿੰਦੀ ਕਵੇਲਾ ਤੈਂ ਕਰਿਆ, ਕੁੱਟਿਆ ਤੇਰੇ ਪੁੱਤ ਨੇ ਮੈਨੂੰ। ਬੁੜੀ ਨੇ ਆਖਿਆ ਕਿਤੇ ਐਂ ਕਹਿੰਦੀ ਵੀ ਦਾਣੇ ਕਿਉਂ ਬਣਾਉਣੀ ਐ। ਬੁੜੀ ਨੇ ਭਾਈ ਕਰਿਆ ਕੀ, ਜਦੋਂ ਚੱਕਿਆ ਦਾਣਿਆਂ ਦਾ ਬੰਨ੍ਹ ਕੇ ਪੋਟਲੀ ਜੀ, ਬੁੜਾ ਸਣ ਕੱਤੀ ਜਾਂਦਾ ਸੀ, ਕੱਤਦੇ ਹੁੰਦੇ ਬੁੜੇ ਅੱਗੇ ਮੰਜੇ ਮੁੰਜੇ ਬੁਣਨ ਨੂੰ ਕੱਤ ਲੈਂਦੇ। ਬੁੜੇ ਦਾ ਭਈ ਹਿੱਕ ਹਿੱਕ 'ਚ ਮਾਰ ਛੱਡਤਾ ਪੈਰਾਂ 'ਚ। ਬੁੜੇ ਨੇ ਆਖਿਆ, ਕਹਿੰਦੀ ਵੀ ਇਹੋ ਜਿਹੇ ਗਏ ਘਰ ਦੀ ਲਿਆਂਦੀ ਐ, ਲੈ ਦਾਣਿਆਂ ਪਿੱਛੇ ਮੇਰੇ ਨਾਲ ਲੜ ਪਈ। ਬੁੜੇ ਨੇ ਆਖਿਆ ਕਿਤੇ ਐਂ ਕਹਿੰਦੀ ਐ ਵੀ ਤੂੰ ਮੋਟਾ ਕੱਤਦਾ। ਉਹਨੇ ਹਿੱਕ 'ਚ ਪਿੰਨਾ ਮਾਰਿਆ, ਕਹਿੰਦਾ ਕਿਸੇ ਤੋਂ ਹੋਰ ਕਤਾ ਲਈ, ਪਤੰਦਰ ਤਾਂ ਹੈ ਜੀ ਕੱਤੂ। ਭਾਈ ਬੁੜੀ ਚੁੱਪ, ਸੋਹਣੇ ਦੂਜੇ ਦੀ ਦੂਜਾ ਕੋਈ ਨਾ। ਤੇ ਉਹ ਜਦੋਂ ਟੱਬਰੀ ਸਾਰਾ ਬੋਲਿਆਂ ਦਾ ਸੀ, ਬੁੜੀ ਬੁੜੀ ਨੇ ਚੱਕ ਕੇ ਪਿੰਨਾ ਘਰੇ ਆ ਗਈ, ਨਾਲੇ ਦਾਣੇ ਚੱਕ ਲਈ। ਘਰੇ ਆ ਕੇ ਭਾਈ ਆਪਦੇ ਉਹ ਜਵਾਕਾਂ ਨੂੰ ਦਾਣੇ ਦੂਣੇ ਦੇ ਤੇ। ਹਾਂਜੀ, ਇਹ ਬੋਲਿਆਂ ਦਾ ਤੇ ਇੰਨੀ ਕੁ ਵੀਡੀਓ ਅਸੀਂ ਅੱਜ ਪਾਈਆਂ ਨੇ, ਮਹੀਨੇ ਬਾਅਦ ਵਾਂਗੂ ਪਈਆਂ ਨੇ। ਅੱਜ ਸਤਾਈ ਤਰੀਕ ਹੋ ਗਈ, ਮੈਨੂੰ ਲੱਗਦਾ ਮਹੀਨੇ ਤੋਂ ਵੀ ਉੱਪਰ ਹੋ ਗਿਆ ਹੋਊਗਾ। ਵੀ ਹੁਣ ਗਾਹਾਂ ਵਾਸਤੇ ਅਸੀਂ ਵਧੀਆ ਵਧੀਆ ਵੀਡੀਓ ਤੁਹਾਡੇ ਪੇਸ਼ ਕਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਹੋ ਗਈਆਂ।
ਹਾਂ ਹਾਂ, ਇੱਕ ਬਾਪੂ ਥੋੜਾ ਜਿਹਾ ਐਂ।
ਜੀ। ਇਹ ਗੁਰਸਿੱਖਾਂ ਦੇ ਨਾ ਬਹੁਤ ਫੋਨ ਆਏ ਆ, ਰੋਜ਼ ਵਾਂਗੂ ਇੱਕ ਅੱਧਾ ਫੋਨ ਆਉਂਦਾ ਹੈ। ਤੇ ਆਪਣੇ ਸਾਜਲੀ ਕੋਲੇ ਇੱਕ ਟਾਹਲੀ ਸਾਹਿਬ ਗੁਰਦੁਆਰਾ ਹੈ, ਉੱਥੋਂ ਫੋਨ ਆਇਆ ਗਿਆਨੀ ਦਾ। ਕਹਿੰਦਾ ਬਾਬਾ ਤੇਰੀਆਂ ਵੀਡੀਓ ਮੈਂ ਸੁਣਦਾ ਹੁੰਦਾ, ਵੀਡੀਓ ਤੇਰੀਆਂ ਬਹੁਤ ਸੋਹਣੀਆਂ ਨੇ, ਪਰ ਤੂੰ ਗੁਰਸਿੱਖ, ਤੂੰ ਸਿੱਖਾਂ ਦਾੜ੍ਹੀ ਤੇਰੇ ਰੱਖੀ ਵੀ ਹੈ, ਵੀ ਤੂੰ ਇੱਕ ਵੀਡੀਓ ਜਦੋਂ ਪਾਉਣੇ ਹੁੰਦੇ ਵੀਡੀਓ, ਇੱਕ ਵੀਡੀਓ ਗੁਰੂਆਂ ਦੀ ਜ਼ਰੂਰ ਪਾ ਦਿਆ ਕਰ। ਕਹਿੰਦਾ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਇਹਨਾਂ ਨੂੰ ਪਤਾ ਲੱਗੇ ਵੀ ਸਾਡੇ ਗੁਰੂਆਂ ਨੇ ਕੀ ਕੁਛ ਕਰਿਆ ਕੀ। ਤੇ ਕਹਿੰਦਾ ਬਾਹਲੇ ਨਾਸਤਕ ਹੋਈ ਜਾਂਦੇ ਨੇ। ਮੈਂ ਕਿਹਾ ਕੋਈ ਨਾ, ਜਿੱਦਣ ਅਸੀਂ ਹੁਣ ਵੀਡੀਓ ਪਾਈ ਨਾ, ਅਸੀਂ ਗੁਰੂਆਂ ਦੀ ਵੀਡੀਓ ਜ਼ਰੂਰ ਪਾ ਦਿਆਂਗੇ। ਹਾਂਜੀ, ਹੁਣ ਅਸੀਂ ਲੈ ਭਾਈ ਤੇਰੀ ਸਿਫਾਰਸ਼ ਪੂਰੀ ਕਰ ਰਹੇ ਹਾਂ, ਬੰਦੇ ਬਹਾਦਰ ਦੀ ਪਾ ਰਹੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੀ ਦੁਨੀਆ ਦੇ ਉੱਤੇ ਆਪਦੇ ਚਰਿੱਤਰ ਖੇਡ ਕੇ, ਆਪਦੇ ਜੰਗ ਕਰਕੇ ਮਹਾਰਾਸ਼ਟਰ ਦੀ ਧਰਤੀ ਤੇ ਹਜ਼ੂਰ ਸਾਹਿਬ ਗਏ, ਕਿਉਂ ਮਹਾਰਾਜ ਨੂੰ ਪਤਾ ਸੀ ਵੀ ਇੱਥੇ ਇੱਕ ਬੜਾ ਸਖਤ ਬੰਦਾ ਹੈ ਕੰਮ ਦੇਣ ਵਾਲਾ।
ਇੱਧਰ ਮਾਧੋ ਦਾਸ ਬੈਰਾਗੀ ਸ਼ਿਕਾਰੀ ਸੀ, ਸ਼ਿਕਾਰ ਮਾਰਨਾ, ਆਪ ਖਾਣਾ, ਆਪਦੇ ਪਰਿਵਾਰ ਨੂੰ ਜਾ ਕੇ ਦੇਣਾ, ਮਾਂ ਪਿਓ ਨੂੰ। ਮਾਧੋ ਦਾਸ ਤੋਂ ਇੱਕ ਦਿਨ ਹਰਨੀ ਮਰ ਗਈ ਗਰਭਵਤੀ। ਜਦੋਂ ਪੇਟ ਚਾਲ ਕਰੀ, ਬੱਚੇ ਨਿਕਲ ਆਏ। ਮਾਧੋ ਦਾਸ ਨੇ ਸੋਚਿਆ, ਤੜਫੇ ਉਹ ਬਹੁਤ, ਮਨ ਤੇ ਉਦਾਸੀ ਹੋਈ, ਸੱਟ ਵੱਜੀ। ਉਹਨੇ ਫੜ ਕੇ ਆਪਦੀ ਕਮਾਨ ਤੋੜ ਕੇ ਸਿੱਟਤੀ, ਕਹਿੰਦਾ ਇਦੋਂ ਮੁੜ ਕੇ ਆਪਾਂ ਸ਼ਿਕਾਰ ਨਹੀਂ ਖੇਡਣਾ। ਸਾਧ ਬਣ ਗਿਆ। ਸਾਧ ਬਣਿਆ ਤੇ ਕਰਾਮਾਤਾਂ ਉਹਦੇ ਕੋਲੇ ਵਿੱਚ ਵੀ ਹੈਗੀਆਂ ਸੀਗੀਆਂ। ਜਦੋਂ ਫਿਰ ਉਹ ਕਰਾਮਾਤਾਂ ਨਾਲ ਖੇਡਾਂ ਕਰਨ ਲੱਗ ਗਿਆ। ਉਹ ਖੂਹ ਵੀ ਦੇਖਿਆ ਜਿੱਥੇ ਮੰਜਾ ਡਾਹਿਆ ਹੁੰਦਾ, ਅਗਲਾ ਬਹਿ ਜਾਂਦਾ, ਵੀਰਾਂ ਨੂੰ ਕਹਿਣਾ, ਵੀਰਾਂ ਨੇ ਚੱਕ ਕੇ ਮੰਜਾ ਲਟਾ ਦੇਣਾ, ਬੰਦਾ ਉਹ ਖੂਹ 'ਚ ਡਿੱਗ ਪੈਣਾ। ਗੋਦਾਵਰੀ ਦੇ ਉੱਤੇ ਖੂਹ ਹੈ, ਦੇਖੇ ਦਰਸ਼ਨ ਹੋਏ ਨੇ। ਤੇ ਐਂ ਕਰਨ ਲੱਗ ਗਿਆ। ਮਹਾਰਾਜ ਗਏ, ਮਹਾਰਾਜ ਦੇ ਨਾਲ ਕੁਛ ਸਿੰਘ ਵੀ ਸੀਗੇ। ਮਹਾਰਾਜ ਜਾ ਕੇ ਉਹ ਮੰਜੇ ਤੇ ਬੈਠ ਗਏ ਤੇ ਬੱਕਰੇ ਰੱਖੇ ਸੀਗੇ ਉੱਥੇ। ਮਹਾਰਾਜ ਕਹਿੰਦਾ ਇਹਨਾਂ ਦੇ ਬੱਕਰੇ ਝੜਕ ਲਓ। ਜਦੋਂ ਬੱਕਰੇ ਝੜਕ ਤੇ ਉਹਨੇ ਬੜਾ ਗੁੱਸਾ ਮੰਨਿਆ ਵੀ ਇਹ ਕੌਣ ਆ ਗਿਆ, ਨਾ ਤਾਂ ਮੇਰੇ ਬੱਕਰੇ ਮਾਰਤੇ ਨੇ। ਤੇ ਉਹਨੇ ਵੀਰਾਂ ਨੂੰ ਕਹਿੰਦਾ ਜਾਓ ਮੰਜਾ ਲੱਦ ਦਿਓ। ਹੁਣ ਵੀਰਾਂ ਦੀ ਕੀ ਤਾਕਤ ਸੀ ਦਸਵੇਂ ਪਾਤਸ਼ਾਹ ਦੇ ਨੇੜੇ ਆਉਣ ਦੀ। ਮੁੜ ਕੇ ਕਹਿੰਦੇ ਨਾ, ਉਹ ਤਾਂ ਬਹੁਤ ਵੱਡੀ ਕੋਈ ਹਸਤੀ ਬੈਠੀ ਹੈ, ਸਾਥੋਂ ਨਹੀਂ ਮੰਜਾ ਮੁੰਜਾ ਉਹਦਾ ਟੁ- ਹਿੱਲਿਆ। ਤੇ ਆਇਆ, ਆ ਕੇ ਮਹਾਰਾਜ ਕਹਿਣ ਲੱਗੇ, ਭਾਈ ਤੂੰ ਕੌਣ ਹੈ? ਕਹਿੰਦਾ ਜੀ ਮੈਂ ਬੰਦਾ। ਕਹਿੰਦਾ ਫਿਰ ਬੰਦਿਆਂ ਵਾਲੇ ਕੰਮ ਕਰ, ਇਹ ਕੀ ਕਰਦਾ ਹੈ? ਇੱਥੇ ਲੋਕਾਂ ਦੇ ਮੰ- ਬੈਠਿਆਂ ਤੋਂ ਮੰਜਾ ਲਟਾ ਕੇ ਤੂੰ ਤਮਾਸ਼ਾ ਦੇਖਦਾ ਹੈ। ਕਹਿੰਦਾ ਮਹਾਰਾਜ ਮੈਥੋਂ ਹੋ ਗਈ ਗਲਤੀ, ਮੈਨੂੰ ਮਾਫ ਕਰ ਦਿਓ, ਦੱਸੋ ਕੀ ਹੁਕਮ ਹੈ? ਮਹਾਰਾਜ ਕਹਿੰਦੇ ਅੰਮ੍ਰਿਤ ਛਕ, ਸਰਹੰਦ ਜਾਣਾ ਹੈ, ਉੱਥੇ ਸਾਡੇ ਬੱਚਿਆਂ ਦੀ ਬੈਰ ਲੈਣਾ ਨਾ ਸਾਡੀ ਮਾਤਾ ਤੇ ਬੱਚਿਆਂ ਦਾ ਬੈਰ ਲੈਣਾ। ਕਹਿੰਦਾ ਸਤ ਵਚਨ। ਅੰਮ੍ਰਿਤ ਛਕਾਤਾ, ਛਕਾ ਕੇ ਅੰਮ੍ਰਿਤ ਮਹਾਰਾਜ ਨੇ ਤਿੰਨ ਤੀਰ ਦੇ ਤੇ। ਕਹਿੰਦਾ ਆਹ ਤੀਰ ਜਿੱਥੇ ਤੇਰਾ ਅੜਦਾ ਦਿਸਿਆ ਕੰਮ ਉੱਥੇ ਚਲਾਈ, ਇਹ ਜਰਨੈਲਾਂ ਨੂੰ ਮਾਰਿਆ ਕਰੂਗਾ। ਕਹਿੰਦਾ ਸਤ ਬਚਨ ਮਹਾਰਾਜ, ਪਰ ਗੁਰੂ ਨਹੀਂ ਬਣਨਾ, ਫੌ ਸਿੰਘਾਂ ਦਾ ਜਥੇਦਾਰ ਬਣ ਸਕਦਾ ਹੈ, ਗੁਰੂ ਬਣ ਕੇ ਨਾ ਬੈਠੀ, ਗੱਦੀ ਲਾ ਕੇ ਨਾ ਬੈਠੀ। ਕਹਿੰਦਾ ਸਤ ਬਚਨ ਮਹਾਰਾਜ। ਬਚਨ ਦੇ ਕੇ ਮਹਾਰਾਜ ਨੇ ਨੰਦੇੜ ਤੋਂ ਬੰਦੇ ਨੂੰ ਤੋਰਤਾ। ਜਦੋਂ ਪੰਜਾਬ ਚ ਆਇਆ ਬੰਦਾ, ਗੁਰੂ ਦੇ ਸਿੱਖਾਂ ਨੂੰ ਮਿਲਿਆ, ਬੜਾ ਹੌਸਲਾ ਹੋਇਆ। ਕਹਿੰਦਾ ਗੁਰੂ ਸਾਹਿਬ ਨੇ ਮੈਨੂੰ ਆਹ ਵਚਨ ਦਿੱਤੇ ਵੇ ਨੇ ਤੇ ਹੁਣ ਆਪਾਂ ਨੇ ਸਰਹੰਦ ਤੇ ਚੜ੍ਹਾਈ ਕਰਨੀ ਹੈ। ਇਕੱਠੇ ਹੋ ਕੇ ਸਿੰਘ ਜਦੋਂ ਸਰਹੰਦ ਨੂੰ ਗਏ, ਚੜ੍ਹਾਈ ਕੀਤੀ ਤੇ ਇੱਧਰ ਜਦੋਂ ਗੋਇੰਦਵਾਲ ਵੱਜਿਆ ਪਿੰਡ ਗੁਰੂ ਪੰਜਵੇਂ ਪਾਤਸ਼ਾਹ ਵੇਲੇ, ਉਹ ਗੋਂਦੇ ਖੱਤਰੀ ਨੇ ਬੰਨਿਆ, ਉਹਦਾ ਨਾਂ ਗੋਇੰਦਵਾਲ ਤਾਂ ਹੈ। ਉਹ ਜਦੋਂ ਕੰਧਾਂ ਕੱਢਦਿਆ ਕਰਨ ਰਾਤ ਨੂੰ, ਲੋਕ ਕਹਿੰਦੇ ਨੇ ਭੂਤ ਪ੍ਰੇਤ ਹੈ ਨਹੀਂ, ਇਤਿਹਾਸ 'ਚ ਆਇਆ ਵੀ ਰਾਤ ਨੂੰ ਨਾ ਤਾਂ ਬੱਠਲ ਭਰਨ ਦਿਆ ਕਰਨ ਭੂਤ, ਨਾ ਇਹ ਕੰਧਾਂ ਢਾਹ ਦਿਆ ਕਰਨ।
ਉਹ ਗੋਂਦਾ ਫੇਰ ਗਿਆ ਗੁਰੂ ਪੰਜਵੇਂ ਪਾਤਸ਼ਾਹ ਕੋਲੇ, ਕਹਿੰਦਾ ਮਹਾਰਾਜ ਪਿੰਡ ਮੈਂ ਕਿੱਥੋਂ ਬੰਨ੍ਹਦੇ ਹੂੰ? ਕਹਿੰਦਾ ਕਿਉਂ? ਕਹਿੰਦਾ ਉੱਥੇ ਤਾਂ ਜੀ ਰਾਤ ਨੂੰ ਨਾ ਤਾਂ ਕੰਧਾਂ ਢਾਹ ਦਿੰਦੇ ਨੇ, ਨਾਲੇ ਬੱਠਲ ਬੰਨ੍ਹ ਦਿੰਦੇ ਨੇ। ਮਹਾਰਾਜ ਨੇ ਛਟੀ ਦੇਤੀ, ਕਹਿੰਦਾ ਛਟੀ ਘੁਮਾ ਦੀ ਵਾਹਿਗੁਰੂ ਕਹਿ ਕੇ। ਛਟੀ ਘੁਮਾਤੀ ਜੋ ਵਾਹਿਗੁਰੂ ਕਹਿ ਕੇ, ਪੈ ਗਿਆ ਚੀਂਗ ਚਿੰਗਾੜਾ ਭੱਜ ਲੇ। ਇਹ ਗੋਦੀ ਚੱਕਿਆ ਵਾ ਤੀ ਦਿਓ ਮਾਂ ਦੇ, ਇਹ ਡਿੱਗ ਪਿਆ, ਇਹਦੀ ਅੱਖ 'ਚ ਚਰੀ ਦਾ ਕਰਚਾ ਵੱਜਿਆ, ਅੱਖ ਫੁੱਟ ਗਈ। ਉਹ ਜਾ ਕੇ ਬਠਿੰਡੇ ਕਿਲ੍ਹੇ 'ਚ ਲੈ ਗਈ ਇਹਨੂੰ। ਇਹ ਬਠਿੰਡੇ ਕਿਲ੍ਹੇ 'ਚ ਲੈ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰਦੇ ਫਿਰਦੇ ਬਠਿੰਡੇ ਚਲੇ ਗਏ। ਉੱਥੇ ਦੇ ਫਿਰ ਉਹ ਲੋਕਾਂ ਨੇ ਕਿਹਾ, ਮਹਾਰਾਜ ਕਹਿੰਦੇ ਸਾਡੇ ਤਾਂ ਇੱਥੇ ਨਾ ਕੋਈ ਐਸੀ ਤਕੜੀ ਚੀਜ਼ ਰਹਿੰਦਾ, ਸਾਡਾ ਬਹੁਤ ਨੁਕਸਾਨ ਹੁੰਦਾ ਹੈ। ਮਹਾਰਾਜ ਨੂੰ ਤਾਂ ਪਤਾ ਸੀ ਵੀ ਕੌਣ ਹੈ। ਕਹਿੰਦੇ ਜੀ ਬਹੁਤ ਨੁਕਸਾਨ ਹੋ ਜਾਂਦਾ ਸਾਡਾ ਇੱਥੇ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਕਹਿੰਦਾ ਕੋਈ ਨਾ, ਅਤੇ ਆਪਾਂ ਨੁਕਸਾਨ ਤੁਹਾਡਾ ਬੰਦ ਕਰ ਦਿਆਂਗੇ। ਉਹਨਾਂ ਨੇ ਦੇਖਿਆ, ਉਹਨੂੰ ਸੱਦਿਆ, ਕਹਿੰਦੇ ਭਾਈ ਤੂੰ ਨੁਕਸਾਨ ਕਿਉਂ ਕਰਦਾ ਇਹਨਾਂ ਦਾ? ਕਹਿੰਦਾ ਭੁੱਖਾ ਤਿਹਾਇਆ ਰਹਿਣਾ ਮਹਾਰਾਜ, ਹੋਰ ਕੀ ਕਰਾਂ। ਕਹਿੰਦੇ ਫਿਰ ਤੂੰ ਇੱਥੇ ਛੱਡ ਜਾਏਗਾ ਜੇ ਤੈਨੂੰ ਕੁਛ ਦੇ ਦਈਏ ਖਾਣ ਨੂੰ? ਕਹਿੰਦਾ ਹਾਂ। ਕਹਿੰਦੇ ਚੰਗਾ। ਮਹਾਰਾਜ ਕਹਿਣ ਲੱਗੇ, ਉੱਥੇ ਇੱਕ ਝੋਟਾ ਰਹਿੰਦਾ ਸੀ, ਬੰਦਿਆਂ ਨੂੰ ਮਾਰਦਾ ਹੁੰਦਾ। ਸਿੱਖਾਂ ਨੂੰ ਕਹਿੰਦਾ ਜਾਓ ਝੋਟਾ ਲੈ ਕੇ ਆਓ। ਜਦੋਂ ਪੰਜ ਸਿੰਘ ਗਏ, ਪੁੱਛਿਆ ਉੱਥੇ ਲੋਕਾਂ ਨੂੰ ਵੀ ਭਾਈ ਇੱਥੇ ਇੱਕ ਸਾਹਣ ਰਹਿੰਦਾ, ਆਪਣੇ ਵਰਗੇ ਕਹਿੰਦੇ ਵੀ ਤਮਾਸ਼ਾ ਦੇਖਾਂਗੇ, ਸਾਹਣ ਇਹਨਾਂ ਦੇ ਪਊਗਾ ਮਗਰ, ਸਿੱਖਾਂ ਦਾ ਤਮਾਸ਼ਾ ਦੇਖਾਂਗੇ। ਟੋਭੇ 'ਚ ਬੈਠਾ ਸੀ, ਕਹਿੰਦੇ ਹੋ ਬੈਠਾ। ਉਹ ਕਹਿਣ ਲੱਗੇ ਆ ਜਾ ਭਾਈ ਮੂਸਿਆ, ਤੈਨੂੰ ਗੁਰੂ ਨੇ ਸੱਦਿਆ। ਸਾਹਣ ਤਾਂ ਨਿਕਲ ਕੇ ਉਹਨਾਂ ਦੇ ਮੂਹਰੇ ਲੱਗ ਗਿਆ। ਲੋਕ ਕਹਿੰਦੇ ਕਮਾਲ ਹੈ ਯਾਰ, ਇਹਨਾਂ ਕੋਲ ਇਹੋ ਜਿਹਾ ਕੀ ਜਾਦੂ ਹੈ, ਇਹ ਤਾਂ ਬੰਦੇ ਨੂੰ ਪੈਂਦਾ ਤੇ ਇਹਨਾਂ ਕਨੀ ਝਾਕਿਆ ਹੀ ਨਹੀਂ। ਜਾ ਰਿਹਾ ਕਿਲ੍ਹੇ ਦੇ ਵਿੱਚ ਲੈ ਗਏ। ਕਹਿੰਦੇ ਲਓ ਮਹਾਰਾਜ। ਉਹਨੂੰ ਕਹਿੰਦੇ ਲੈ ਵੀ ਭੇਟਾ ਲੈ ਲਾ। ਕਹਿੰਦਾ ਐ ਨਹੀਂ ਮੈਂ ਲੈ ਭੇਟਾ ਲੈਂਦਾ, ਜਿਹੜਾ ਸਿੱਖ ਇੱਕ ਟੱਕ ਨਾਲ ਇਹਦਾ ਗਲ ਵੱਢ ਦੂ ਤਾਂ ਲਊਂਗਾ। ਫਿਰ ਇਹ ਮੇਰਾ ਨਾਂ ਭੁੱਲਿਆ ਸਿੱਖ ਦਾ, ਫਿਰ ਉਹ ਉੱਠ ਖੜਿਆ, ਕਹਿੰਦਾ ਮਹਾਰਾਜ ਹੁਕਮ ਹੋਵੇ ਮੈਂ ਵੱਢ ਦੂੰ। ਉਹਨੇ ਇੱਕ ਟੱਕ ਦੇ ਨਾਲ ਧੌਣ ਵੱਢਤੀ। ਮਹਾਰਾਜ ਕਹਿੰਦਾ ਹੁਣ ਕਿਲ੍ਹੇ 'ਚੋਂ ਚੱਕ ਕੇ ਬਾਹਰ ਸਿੱਟ। ਉਹਨੇ ਚੱਕ ਕੇ ਕਿਲ੍ਹੇ ਤੋਂ ਬਾਹਰ ਸਿੱਟਤਾ। ਉਹ ਕਹਿੰਦਾ ਮਹਾਰਾਜ ਕੋਈ ਸੇਵਾ? ਕਹਿੰਦਾ ਸੇਵਾ ਐਂ ਕਰੀ, ਮੇਰਾ ਬੰਦਾ ਆਊ, ਜਦੋਂ ਸਰਹੰਦ 'ਤੇ ਚੜ੍ਹਾਈ ਕਰੀ ਨਾ ਜਾਈ ਉੱਥੇ, ਜਿਹੜੀਆਂ ਸਤਲੁਜ ਦੀਆਂ ਪਾਰ ਇੱਟਾਂ ਲੰਘਾਈਆਂ, ਫਿਰ ਉਸੇ ਨੇ ਲੰਘਾਈਆਂ, ਨਾਲ ਬੰਦੇ ਦੇ ਉਹਨੇ ਮਦਦ ਕਰੀ। ਜਦੋਂ ਬੰਦਾ ਵਗ ਗਿਆ ਸਰਹੰਦ ਹੈ, ਸਾਰੇ ਮਹਾਰਾਜ ਨੇ ਕਿਹਾ ਸੀ ਵੀ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦੀ, ਛੱਡਣਾ ਨਹੀਂ ਕੋਈ। ਬਹੁਤ ਵੱਡਾ ਜੰਗ ਕਰਿਆ ਬੰਦੇ ਬਹਾਦਰ ਨੇ, ਸਰਹੰਦ ਫਤਿਹ ਕਰਤੀ। ਅਤੇ ਜਿਹੜੇ ਸੰਢੌਰੇ ਦੇ ਤੀਗੇ ਦੋ ਬੰਦੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਕਤਲ ਕੀਤਾ ਤੀ, ਫਿਰ ਸੰਢੌਰੇ 'ਤੇ ਜਾ ਕੇ ਘੇਰਾ ਪਾ ਲਿਆ, ਸੰਢੌਰੇ ਨੂੰ ਉਜਾੜਤਾ, ਉੱਥੇ ਨਹੀਂ ਕੋਈ ਛੱਡਿਆ। ਐਨੇ ਬੰਦਾ ਬਹਾਦਰ ਲੈ ਕੇ ਸਿੰਘਾਂ ਨੂੰ ਨਾਲ ਪਹਾੜਾਂ ਨੂੰ ਚੜ੍ਹ ਗਿਆ, ਕਹਿੰਦਾ ਇੱਧਰ ਵੀ ਦੇਖ ਕੇ ਆਉਣੇ ਆ। ਜਿਹੜੇ ਤਾਂ ਸਾਨੀ ਦੇ ਦਿੰਦੇ ਸੀ ਕੁਛ ਉਹਨਾਂ ਨੂੰ, ਜਿਹੜੇ ਆਕੜਦੇ ਸੀ ਉਹਨਾਂ ਨੂੰ ਸੋਧਾ ਲਾ ਦਿੰਦਾ ਸੀ। ਜਦੋਂ ਪਹਾੜਾਂ ਨੂੰ ਚੜ੍ਹਿਆ ਬੰਦਾ ਬਹਾਦਰ ਤੇ ਹੋਰ ਕਈ ਥਾਈਂ ਫਿਰਦਾ ਫਿਰਦਾ ਚੰਬਾ ਰਿਆਸਤ 'ਚ ਆ ਗਿਆ। ਜਦੋਂ ਚੰਬਾ ਰਿਆਸਤ ਦੇ ਵਿੱਚ ਆਇਆ, ਉੱਥੋਂ ਦਾ ਮਹਾਂ ਸਿੰਘ ਰਾਜਾ ਤੀ, ਉਹਨੇ ਦੇਖਿਆ ਤੇ ਵੀ ਇਹ ਤਾਂ ਮੇਰੇ ਕਬਜ਼ਾ ਕਰੂ ਇੱਥੇ ਰਾਜ 'ਤੇ, ਤੇ ਵੀ ਇਹ ਤਾਂ ਬਹੁਤ ਭੈੜਾ ਸੁਣਦੇ ਆ ਪੰਜਾਬ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਜ਼ੋਰ ਹੈ, ਬਹੁਤ ਲੜਾਕਾ ਬੰਦਾ ਹੈ। ਉਹ ਕਹਿਣ ਲੱਗਿਆ, ਆਪਦੇ ਮਹਿਲਾਂ 'ਚ ਬੁਲਾ ਲਿਆ, ਕਹਿੰਦਾ ਮਹਿਲਾਂ 'ਚ ਮੇਰੇ 'ਚ ਤੁਸੀਂ ਚਲੋ ਖਾਲਸਾ ਜੀ ਸ਼ਰਨ ਪਾਓ। ਤੇ ਉਦੋਂ ਮੂਹਰੇ ਬੰਦੇ ਖੜ੍ਹਾਏ, ਜੋ ਕੱਲਾ ਵਗ ਗਿਆ, ਫੜ ਕੇ ਪਿੰਜਰੇ 'ਚ ਦੇ ਦਿੱਤਾ, ਲੋਹੇ ਦੇ 'ਚ ਦਿੱਤਾ ਪਿੰਜਰੇ 'ਚ। ਬਾਹਰ ਸਿੱਖ ਉਡੀਕੀ ਜਾਣ ਵੀ ਜਥੇਦਾਰ ਨਹੀਂ ਆਇਆ। ਤੇ ਜਦੋਂ ਮਹਾਰਾਜ ਦੀ ਕਿਰਪਾ ਨਾਲ ਕੁਛ ਆਪਦੇ 'ਚ ਬਲ ਤੀ, ਉਹਨੇ ਤਾਂ ਪੈਰਾਂ ਨਾਲ ਹੀ ਸਰੀਏ ਤੋੜ ਤੇ ਬਾਹਰ ਨਿਕਲ ਆਇਆ। ਨਿਕਲਣ ਸਾਰ ਜਿਹੜਾ ਮਹਾਂ ਸਿੰਘ ਰਾਜਾ ਤੀ ਉਹਦਾ ਗਲ ਵੱਢਤਾ। ਸਿੱਖਾਂ ਨੂੰ ਕਹਿੰਦਾ ਕਹਿੰਦਾ ਇਹਦਾ ਕੱਖ ਨਹੀਂ ਛੱਡਣਾ, ਲੁੱਟੋ ਸਾਰਾ ਲੁੱਟ ਲਓ। ਉਹਦਾ ਰਾਜ ਭਾਗ ਸਾਰਾ ਲੁੱਟ ਲਿਆ। ਉਦੋਂ ਗਾਹਾਂ ਜਦੋਂ ਗਾਹਾਂ ਗਿਆ ਤਾਂ ਦੂਸਰੀ ਰਿਆਸਤ ਦੇ ਵਿੱਚ, ਤੇ ਉੱਥੇ ਦਾ ਰਾਜਾ ਉਹਦਾ ਸਿੰਘ ਸੀ, ਉਹਨੇ ਦੇਖਿਆ ਵੀ ਸੁਣਿਆ ਵੀ ਜਿਹੜਾ ਇਹ ਬੰਦਾ ਬਹਾਦਰ ਹੈ, ਇਹ ਰਾਜਪੂਤ ਹੈ, ਵੀ ਪਹਾ ਇੱਥੋਂ ਪਟੜੇ ਇਹ ਆਪਣੀ ਕੌਮ ਦਾ ਬੰਦਾ ਹੈ। ਉਹ ਕਹਿ ਉਹਨੇ ਕਿਹਾ, ਖਾਲਸਾ ਤੁਸੀਂ ਮੇਰੀ ਇੱਕ ਗੱਲ ਮੰਨੋ। ਕਹਿੰਦਾ ਦੱਸ। ਤੁਸੀਂ ਕਹਿੰਦਾ ਵਿਆਹ ਕਰਾ ਲਓ, ਤੁਸੀਂ ਰਾਜਪੂਤ ਹੋ, ਰਾਜਪੂਤ ਅਸੀਂ ਹਾਂ। ਉਹ ਕਹਿੰਦਾ ਮੈਂ ਵਿਆਹ ਨਹੀਂ ਕਰਾ ਸਕਦਾ, ਮੇਰੇ ਮੋਢਿਆਂ 'ਤੇ ਮਹਾਰਾਜ ਨੇ ਬਹੁਤ ਵੱਡਾ ਇੱਕ ਭਾਰ ਰੱਖਿਆ। ਮੈਂ ਜਿੱਥੇ ਜਿੱਥੇ ਦੁਸ਼ਮਣਾਂ ਨੇ ਗੁਰੂ ਦੇ ਬੱਚਿਆਂ 'ਤੇ ਮਾਤਾ 'ਤੇ ਵਾਰ ਕੀਤੇ ਨੇ, ਉਹ ਇਲਾਕਿਆਂ ਨੂੰ ਮੈਂ ਸੋਧਣਾ। ਉਹ ਕਹਿੰਦਾ ਜੰਗ ਤਾਂ ਤੂੰ ਕਰੀ ਜਾਈਂ, ਜੰਗ ਜੰਗ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਕਹਿੰਦਾ ਵੀ ਸ਼ਾਦੀਆਂ ਤਾਂ ਕਹਿੰਦਾ ਸਾ ਸਾਰੀਆਂ ਪਾਤਸ਼ਾਹੀਆਂ ਨੇ ਕਰਾਈਆਂ ਨੇ, ਸ਼ਾਦੀ ਕਰਾਉਣ 'ਚ ਤਾਂ ਕੋਈ ਨਹੀਂ, ਔਰਤ ਮਾਨ ਹੈ, ਮਾਇਆ ਰਜਕਾਨ ਹੈ, ਪੁੱਤਰ ਨਿਸ਼ਾਨ ਹੈ, ਇਹਦੇ ਬਿਨਾਂ ਤਾਂ ਕਹਿੰਦਾ ਕੁਛ ਬਣਦਾ ਨਹੀਂ। ਉਹਨੇ ਜੀ ਮਨਾ ਲਿਆ, ਕਹਿੰਦਾ ਚੰਗਾ। ਉਹਨੇ ਫਿਰ ਆਪਦੀ ਕੁੜੀ, ਚੰਬਾ ਸੀ ਉਹਦੀ ਕੁੜੀ ਬਹੁਤ ਸੋਹਣੀ ਸੁਨੱਖੀ, ਜਦੋਂ ਬੰਦੇ ਕੋਲੇ ਉਹ ਗਈ, ਬੰਦੇ ਨੇ ਉਹਦਾ ਰੂਪ ਰੰਗ ਦੇਖ ਕੇ ਮਨ ਮੋਹਿਆ ਗਿਆ, ਹਾਂ ਕਰਤੀ। ਬੰਦਾ ਵਿਆਹ ਵਿਆਹ ਕੇ ਚੰਬਾ ਨੂੰ ਜਦੋਂ ਅਨੰਦਪੁਰ ਸਾਹਿਬ ਆ ਗਿਆ, ਆਇਆ, ਸਿੱਖਾਂ ਨੇ ਪੁੱਛਿਆ, ਖਾਲਸਾ ਇਹ ਕਹਿੰਦਾ ਵੀ ਆਪਾਂ ਇਹ ਵਿਆਹ ਲਈ। ਉਹ ਚੰਬਾ ਦੇ ਪੇਟੋਂ ਅਜੇ ਸਿੰਘ ਜਨਮ ਲਿਆ, ਜਿਹਨੂੰ ਨਾਲ ਸ਼ਹੀਦ ਕੀਤਾ ਗਿਆ ਸੀ ਅਨੰਦਪੁਰ ਸਾਹਿਬ ਦੇ ਵਿੱਚ। ਉਹ ਚੰਬਾ ਦਾ ਪੁੱਤ ਸੀਗਾ ਅਜੇ ਸਿੰਘ, ਤੇ ਉਸ ਨੂੰ ਇਹਨਾਂ ਨੇ ਕਤਲ ਕਰਤਾ ਤੀ। ਹਾਂ, ਕੈ ਮਿੰਟ ਹੋ ਗਏ?
ਦਸ ਮਿੰਟਾਂ ਦੀ ਹੋ ਗਈ।